ਕਤੇ ਜਿੰਦ ਬਤ ਅੱਜ ਸੀ ਅੱਜ ਬੜੇ ਸ਼ੁ크 ਦਿਹਾੜੇ ਸੋਮਵਾਰ ਸ਼ਿਵਜੀ ਦੇ ਦਿਨ ਅਸੀਂ ਹਸਪੀਟਲ ਚ ਐਂਟਰ ਕੀਤਾ ਹੈ ਔਰ ਇਹਦੀ ਸੌਫਟ ਓਪਨਿੰਗ ਨੂੰ ਕਹਿੰਦੇ ਐ ਸੌਫਟ ਓਪਨਿੰਗ ਦਾ ਮਤਲਬ ਹੁੰਦਾ ਹੈ ਕਿ ਅਸੀਂ ਸਲੋਲੀ ਸਲੋਲੀ ਐਂਟਰ ਕੀਤਾ ਇਸ ਤੋਂ ਬਾਅਦ ਅਸੀਂ ਤੁੰਤੁਮਾ ਕੇ ਇੱਕਰੀ 15 20 ਦਿਨ ਬਾਅਦ ਵੀ ਆ ਮਹੀਨੇ ਬਾਅਦ ਅਸੀਂ ਪਾਟ ਰੱਖ ਕੇ ਕਰਾਂਗੇ ਐਂਟਰ ਕੁਝ ਚੀਜ਼ਾਂ ਛੋਟੇ ਛੋਟੇ ਚੀਜ਼ਾਂ ਰਹਿ ਗਈਆਂ ਵੈਸੇ ਬਿਕੋਜ਼ ਜਦੋਂ ਕੋਈ ਵੀ ਘਰ ਬੰਦਾ ਹੈ ਕੋਈ ਮੰਦਿਰ ਬੰਦਾ ਹੈ ਜਾਂ ਕੋਈ ਹਸਪੀਟਲ ਬੰਦਾ ਹੈ ਐਂਟਰ ਕਰਨ ਵਾਲਿਆਂ ਕੁਝ ਮਾੜੀਆਂ ਮੋਟੀਆਂ ਛੋਟੇ-ਛੋਟੀਆਂ ਤਰੂਟੀਆਂ ਰਹਿ ਜਾਂਦੀਆਂ ਆ ਉਹ ਸੀ ਇਹ 15-20 ਦਿਨ ਮਹੀਨੇ ਚ ਅੰਦਰ ਆ ਕੇ ਕੰਪਲੀਟ ਕਰ ਲਾਂਗੇ ਵੈਸੇ ਮੈਂ ਤੁਹਾਨੂੰ ਦੱਸ ਦਿਆਂ ਕਿ ਜੇ ਤੁਹਾਡਾ 150 ਬੈੱਡ ਦਾ ਸਾਹਮਣੇ ਹਸਪੀਟਲ ਚੱਲ ਰਿਹਾ ਸਾਰੇ ਨੂੰ ਪਤਾ 10 ਸਾਲ ਤੋਂ ਚੱਲ ਰਿਹਾ ਉਹਦੇ ਚ ਸਾਰੀ ਤਰ੍ਹਾਂ ਦੀਆਂ ਸਾਡੇ ਕੋਲ ਫੈਸਿਲਿਟੀਆਂ ਹੈ ਏਜੰਸੀ ਸਿਰ ਤੋਂ ਲੈ ਕੇ ਪੈਰ ਤੱਕ ਚਾਹੇ ਉਹ ਬ੍ਰੇਨ ਹੈ ਚਾਹੇ ਉਹ ਹਾਰਟ ਹੈ ਚਾਹੇ ਉਹ ਲਿਵਰ ਹੈ ਚਾਹੇ ਕਿਡਨੀ ਹੈ ਕੋਈ ਵੀ ਕੈਂਸਰ ਵੀ ਅਸੀਂ ਉੱਧਰ ਦੇਖ ਰਹੇ ਸੀ ਟਰੋਮਾ ਵੀ ਦੇਖ ਰਹੇ ਸੀ ਲੇਕਿਨ ਇੱਕ ਚੀਜ਼ ਮਨ ਚ ਹਮੇਸ਼ਾ ਹਮੇਸ਼ਾ ਰਹ ਮੇਰੇ ਸਹੀ ਹੋ ਰਿਹਾ ਸੀ ਜਿਹੜੇ ਪੈਨਪਰਾ ਸਾਡੇ ਪੰਜਾਬ ਚ ਸ਼ਰਾਬ ਬਹੁਤ ਪ੍ਰਚਲਿਤ ਹੈ ਇਸ ਕਰਕੇ ਸਾਡੇ ਪੰਜਾਬ ਚ ਸਪੈਸ਼ਲੀ ਬਹੁਤ ਸਾਰੇ ਲਿਵਰ ਉਸ ਕਗਾਰ ਤੇ ਪਹੁੰਚ ਗਿਆ ਜਿਹਨੂੰ ਐਸ ਐਲ ਡੀ ਕਹਿੰਦੇ ਆ ਐਂਡ ਸਟੇਜ ਲਿਵਰ ਡਿਜ਼ੀਜ਼ ਪੇਸ਼ੈਂਟ ਪੈਸਿਆਂ ਵੱਲੋਂ ਜਾਂ ਸਮ ਟਾਈਮਸ ਕੁਝ ਚੀਜ਼ਾਂ ਵੱਲੋਂ ਦਿੱਲੀ ਨਹੀਂ ਜਾ ਸਕਦਾ ਲੁਧਿਆਣੇ ਨਹੀਂ ਜਾ ਸਕਦਾ ਲੁਧਿਆਣੇ ਹੁੰਦਾ ਨਹੀਂ ਅਮ੍ਰਿਤਸਰ ਤੋਂ ਮਤਲਬ ਹੁੰਦਾ ਹੀ ਨਹੀਂ ਪੰਜਾਬ ਕਿਤੇ ਵੀ ਦਿੱਲੀ ਨਹੀਂ ਜਾ ਸਕਦਾ ਹైదరాబాద్ ਨਹੀਂ ਜਾ ਸਕਦਾ ਬੈਂਗਲੌਰ ਨਹੀਂ ਜਾ ਸਕਦਾ ਤੇ ਫਿਰ ਉਹਨਾਂ ਪੇਸ਼ੈਂਟਸ ਵਾਸਤੇ ਜਿਹੜੇ ਇਨੀ ਦੂਰ ਨਹੀਂ ਪਹੁੰਚ ਸਕਦੇ ਆਪਣੇ ਪੰਜਾਬ ਚ ਆਪਣੇ ਅੰਮ੍ਰਿਤਸਰ ਚ ਲੈ ਕੇ ਇਲਾਜ ਕਰਾਉਣਾ ਚਾਹੁੰਦੇ ਆ ਸਾਡੇ ਕੋਲ ਕੋਈ ਫੈਸਿਲਿਟੀ ਨਹੀਂ ਅਸੀਂ ਲਿਵਰ ਟ੍ਰਾਂਸਪਲੈਂਟ ਦੀ ਦੇ ਅਡੀਡਲ ਟ੍ਰਾਂਸਪਲੈਂਟ ਦੀ ਅਸੀਂ ਉਹ ਫੈਸਿਲਿਟੀ ਵਾਸਤੇ ਇੱਕ ਨਵਾਂ ਹਸਪੀਟਲ ਖੋਲ੍ਹਿਆ ਜਿਹਦੇ ਵਿੱਚ 250 ਬੈਡ ਦੀ ਲਿਵਰ ਐਂਡ ਕਿਡਨੀ ਟ੍ਰਾਂਸਪਲੈਂਟ ਸੈਂਟਰ ਪਲੱਸ ਲਿਵਰ ਐਂਡ ਕਿਡਨੀ ਸੀਰੀਅਸ ਬਿਮਾਰੀਆਂ ਜਿੱਦਾਂ ਅਸੀਂ ਡਾਇਲਿਸਿਸ ਦਾ ਥੀਕਰੀ ਗ੍ਰਿਪ 25 ਬੈਡ ਦਾ ਡਾਇਲਿਸਿਸ ਸਟਾਰਟ ਕੀਤਾ ਹੈ ਪਲੱਸ ਅਸੀਂ ਲਿਵਰ ਆਈਸੀਯੂ ਬਣਾਏ ਪਲੱਸ ਅਸੀਂ ਰੀਨਲ ਆਈਸੀਯੂ ਬਣਾਏ ਲਿਵਰ ਆਈਸੀਯੂ ਰੀਨਲ ਆਈਸੀਯੂ ਬਣਾਨੇ ਬਹੁਤ ਔਖੇ ਹੈ ਪੋਸਟ ਆਪਰੇਟਿਵ ਲਿਵਰ ਆਈਸੀਯੂ ਜਿਹਨੂੰ ਕਹਿੰਦੇ ਹੈ ਕੋਈ ਕੋਪਰੇਸ਼ਨ ਥੀਟਰ ਦੀ ਤਰ੍ਹਾਂ ਹੀ ਹੁੰਦਾ ਹੈ ਜਿਹਦੇ ਵਿੱਚ ਅਸੀਂ ਪੇਸ਼ੈਂਟਸ ਨੂੰ ਕੋਈ 5 6 7 ਦਿਨਾਂ ਲਈ ਪਾ ਦਿੰਨੇ ਆ ਤਾਕੀ ਪੇਸ਼ੈਂਟ ਨੂੰ ਕੋਈ ਬਾਹਰ ਦੀ ਇਨਫੈਕਸ਼ਨ ਨਾ ਲੱਗੇ ਤਾਂ ਕਿ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਾ ਆਵੇ ਇਸ ਤਰ੍ਹਾਂ ਹੀ ਅਸੀਂ ਇੱਕ ਹੋਰ ਚੀਜ਼ ਅਮਰੀਸਰ ਵਾਸਤੇ ਲੈ ਕੇ ਆਏ ਆ ਜਿਹੜੀ ਅਮਰੀਸਰ ਚ ਅੱਗੇ ਨਹੀਂ ਹੁੰਦੀ ਸੀ that is called BMT BMT ਇਸ ਬੋਨ ਮੈਰੋ ਟ੍ਰਾਂਸਪਲੈਂਟ ਜਿਹਨਾਂ ਨੂੰ ਬਲੱਡ ਕੈਂਸਰ ਹੁੰਦੀ ਹੈ ਉਹਨਾਂ ਵਾਸਤੇ ਅਸੀਂ ਬੋਨ ਮੈਰੋ ਟ੍ਰਾਂਸਪਲੈਂਟ ਕਰਦੇ ਆਂ ਦਿੱਲੀ ਜਾ ਕੇ ਜਾਂ ਲੁਧਿਆਣਾ ਜਾ ਕੇ ਜਾਂ ਕਿਤੇ ਵੀ ਅਸੀਂ ਉਹਦੇ ਵਾਸਤੇ ਬੋਨ ਮੈਰੋ ਟ੍ਰਾਂਸਪਲੈਂਟ ਵੀ ਆਪਣੇ ਹਸਪੀਟਲ ਚ ਕਰਾਂਗੇ ਜਦੋਂ ਤੁਸੀਂ ਲਿਵਰ ਟ੍ਰਾਂਸਪਲੈਂਟ ਜਾਂ ਰੀਨਲ ਟ੍ਰਾਂਸਪਲੈਂਟ ਵਾਸਤੇ ਫਿੱਟ ਹੋ ਜਾਂਦੇ ਹੋ ਮਤਲਬ ਤੁਸੀਂ ਸ਼ੁਰੂ ਕਰ ਦਿੰਦੇ ਹੋ ਤੁਹਾਡਾ ਕੰਫੀਡੈਂਸ ਬਣ ਜਾਂਦਾ ਫਿਰ ਬੋਨ ਮੈਰੋ ਟ੍ਰਾਂਸਪਲੈਂਟ ਵੀ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈ ਤੁਸੀਂ ਫਿਰ ਬੋਨ ਮੈਰੋ ਟ੍ਰਾਂਸਪਲੈਂਟ ਵਾਸਤੇ ਵੀ ਫਿਟ ਹੋ ਜਾਂਦੇ ਹੋ ਔਰ ਤੁਸੀਂ ਬੋਨ ਮੈਰੋ ਟ੍ਰਾਂਸਪਲੈਂਟ ਵੀ ਕਰੋਗੇ ਇਸ ਤਰ੍ਹਾਂ ਹੀ ਹੌਲੀ ਹੌਲੀ ਹਰ ਆਲਮੋਸਟ ਹਰ ਚੀਜ਼ ਵਿੱਚ ਪਹਿਲੇ ਵੀ ਕਿਹਾ ਸੀ ਕਿ A ਤੋਂ Z ਡਾਕਟਰੀ ਲਾਈਨ ਚ ਕਦੀ ਵੀ ਨਹੀਂ ਹੋ ਸਕਦਾ ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪੂਰੀ ਮਾਲਾ ਪਰੋਨ ਨੂੰ A ਤੋਂ Z ਅਸੀਂ ਸਾਰੀਆਂ ਚੀਜ਼ਾਂ ਕਰ ਲਈਏ ਬਲੱਡ ਬੈਂਕ ਸੱਡ ਕੋਲ ਆਲਰੇਡੀ ਹੈਗਾ ਜਿਹੜੀਆਂ ਜਿਹੜੀਆਂ ਚੀਜ਼ਾਂ ਰਹਿ ਗਈਆਂ A to Z ਚ ਕੋਈ ਨਾ ਕੋਈ ਕੰਮ ਰਹਿ ਗਿਆ ਹੋਣਾ ਕੋਈ ਮੋਤੀ ਰਹਿ ਗਿਆ ਹੋਣਾ ਉਹ ਵੀ ਅਸੀਂ ਹੌਲੀ ਹੌਲੀ ਪੂਰਾ ਕਰਕੇ ਅਸੀਂ A to Z ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਡਾਕਟਰ ਸਾਹਿਬ ਡਾਕਟਰ ਵਿਲਬਧਨ ਕਿਹੜੇ ਡਿਪਾਟਮੈਂਟ ਸਾਰੇ ਡਾਕਟਰ ਅਵੇਲੇਬਲ ਰਹਿਣਗੇ ਹੈਪਟੋਲੋਜਿਸਟ ਆਲਰੇਡੀ ਡਾਕਟਰ ਰਾਹੁਲ ਹੈ ਉਹਨੇ ਜੁਆਇਨ ਕਰ ਲਿਆ ਹੈ ਸਾਰੇ ਇੰਡੀਆ ਚ 12 ਹੈਪਟੋਲੋਜਿਸਟ ਹੈ ਉਹ ਚ ਇੱਕ ਹੈਪਟੋਲੋਜੀ ਸਾਡੇ ਕੋਲ ਆ ਗਿਆ ਹੈ ਐਡਾਂ ਨਿਵ ਟ੍ਰਾਂਸਪਰੈਂਟ ਸਰਜਨ ਹੈ ਬਹੁਤ ਵੱਡੀ ਡਿਗਰੀ ਹੈ ਐਮਸੀਐਚ ਤੋਂ ਬਾਅਦ ਫੈਲੋਸ਼ਿਪ ਐਮਸੀਐਚ ਤੋਂ ਬਾਅਦ ਟ੍ਰੇਨਿੰਗ ਹੁੰਦੀ ਹੈ ਲਿਵਰ ਟ੍ਰਾਂਸਪਲੈਂਟ ਦੀ ਸਾਰੀ ਕਰਕੇ ਡਾਕਟਰ ਸਾਡੇ ਕੋਲ ਜੁਆਇਨ ਕਰ ਗਏ ਹੈ ਕਿਡਨੀ ਟ੍ਰਾਂਸਪਲੈਂਟ ਸਰਜਨ ਜੁਆਇਨ ਕਰ ਗਏ ਹੈ ਕਿਡਨੀ ਸਪੈਸ਼ਲਿਸਟ ਵੀ ਆਲਰੇਡੀ ਸਾਡੇ ਕੋਲ ਡਾਕਟਰ ਬਲਜੀਤ ਸਿੰਘ ਹੈਗੇ ਸੀ ਸੋ ਇਹ ਸਾਰੀਆਂ ਚੀਜ਼ਾਂ ਨੂੰ ਪਰੋਂਦੇ ਪਰੋਂਦੇ ਅਸੀਂ ਪਹੁੰਚ ਜਾਣਾ ਉਸ ਪੜਾਅ ਤੇ ਜਿੱਥੇ ਅਸੀਂ ਸੋਚਿਆ ਸੀ ਇੱਕ ਸੁਪਨਾ ਲਿੱਤਾ ਸੀ ਕਿ ਮੈਡੀਸਿਨ ਮੈਡੀਕਲ ਫੀਲਡ ਤੇ ਅਸੀਂ ਅੰ데 ਤੱਕ ਪਹੁੰਚਣਾ ਹੈ ਔਰ ਅਸੀਂ ਪਹੁੰਚ ਜਾਵਾਂਗੇ ਜਿਹੜੇ ਬੜੇ ਡਾਕਟਰ ਸਾਹਿਬ ਜਿਹੜੇ ਡਾਕਟਰ ਸਹਗੇ ਜਿਹੜੇ ਇੱਥੇ ਲੋਕਾਂ ਦਾ ਇਲਾਜ ਕਰਨਗੇ ਕਾਫੀ ਵੱਡਾ ਹਸਪੀਟਲ ਆ ਅਗੇ ਵੀ ਸਾਡਾ ਆਲਰੇਡੀ ਅਸੀਂ ਜਿਹੜੇ ਡਾਕਟਰ ਸਾਡੇ ਉਧਰ ਦੇ ਗਿਆ ਉਹ ਤੇ ਇਧਰ ਦੇ ਆਟੋਮੈਟਿਕਲੀ ਹੋ ਜਾਣੇ ਆ ਜਿਹੜੀ ਲਿਵਰ ਕਿਡਨੀ ਤੇ ਬੋਨ ਮੇਰ ਵਾਸਤੇ ਡਾਕਟਰ ਚਾਹੀਦੇ ਆ ਕਿਡਨੀ ਬੋਨ ਲਿਵਰ ਵਾਸਤੇ ਤਿੰਨ ਤਰ੍ਹਾਂ ਦੇ ਡਾਕਟਰ ਚਾਹੀਦੇ ਆ ਇਹ ਹੈ ਪੈਟੋਲੋਜੀਸਟ ਹੈ ਜਿਹੜਾ ਕਿ ਡਾਇਗਨੋਸ ਕਰਦਾ ਹੈ ਔਰ ਦੱਸਦਾ ਹੈ ਕਿਹੜੇ ਪੇਸ਼ੈਂਟ ਨੂੰ ਲਿਵਰ ਬਿਮਾਰੀ ਜਿਗਰ ਦੀ ਬਿਮਾਰੀ ਨੂੰ ਅਸੀਂ ਦਵਾਈਆਂ ਨਾਲ ਇਲਾਜ ਕਰਨਾ ਹੈ ਤੇ ਕਿਹੜੇ ਪੇਸ਼ੈਂਟ ਨੂੰ ਆਪੀ ਆਪਰੇਸ਼ਨ ਕਰਨਾ ਹੈ ਜਦੋਂ ਸਿਲੈਕਟ ਕਰ ਲੈਂਦੇ ਅਸੀਂ ਇਸ ਪੇਸ਼ੈਂਟ ਨੂੰ ਲਿਵਰ ਬਦਲਣਾ ਹੈ ਫਿਰ ਉਸ ਤੋਂ ਬਾਅਦ ਉਪਰ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ ਕਿ ਆਪਾਂ ਕਿੱਦਾਂ ਬਦਲਣਾ ਹੈ ਕਿਹੜਾ ਡੋਨਰ ਹੋਏਗਾ ਇਹ ਵੀ ਤੁਹਾਨੂੰ ਦੱਸ ਦਵਾਂਗੇ ਇਹਦੇ ਵਿੱਚ ਲਾਈਵ ਡੋਨਰ ਚਾਹੀਦਾ ਹੁੰਦਾ ਹੈ ਲਾਈਵ ਡੋਨਰ ਦਾ ਮਤਲਬ ਹੁੰਦਾ ਇੱਕ ਵੱਡੇ ਲਿਵਰ ਚੋਂ ਛੋਟਾ ਪੀਸ ਲਿਵਰ ਦਾ ਕੱਢ ਕੇ ਅਸੀਂ ਦੂਸਰੇ ਪੇਸ਼ੈਂਟ ਚ ਪਾ ਦਿੰਨੇ ਆ ਜਿਹਦਾ ਲਿਵਰ ਆਲਰੇਡੀ ਖਰਾਬ ਹੋ ਚੁੱਕਾ ਹੈ ਲਿਵਰ 1500 ਗ੍ਰਾਮ ਦਾ 1.5 ਕਿਲੋ ਦਾ ਬੜਾ ਵੱਡਾ ਆਰਗਨ ਹੈ ਮੇਰਾ ਖਿਆਲ ਹੈ ਸਾਰੇ ਪੂਰੇ ਬੋਡੀ ਸਭ ਤੋਂ ਵੱਡਾ ਆਰਗਨ ਲਿਵਰ ਹੀ ਹੈ ਉਹ ਲਿਵਰ ਦਾ ਇੱਕ ਪਾਰਟ ਪੂਰਾ ਲਿਵਰ ਕੱਢ ਕੇ ਉਹਦਾ ਦੂਸਰੇ ਹੈਲਦੀ ਪੇਸ਼ੈਂਟ ਦਾ ਥੋੜਾ ਪਾਰਟ ਲਿਵਰ ਦਾ ਪਾ ਦਿੰਨੇ ਆ ਜਿਹਦੇ ਨਾਲ ਉਹ ਵੀ ਉਹਦਾ ਵੀ ਚੱਲਦਾ ਰਹਿੰਦਾ ਹੈ ਔਰ ਇਹਨਾਂ ਦਾ ਵੀ ਚੱਲਦਾ ਤੁਈ ਇੱਕ ਪੇਸ਼ੈਂਟ ਤੋਂ ਦੋਨੋਂ ਪੇਸ਼ੈਂਟ ਦੋਨੋਂ ਜਾਨ ਬਚ ਜਾਂਦੀ ਹੈ ਔਰ ਇਹ ਘਰ ਦੇ ਕਿਸੇ ਵੀ ਮੈਂਬਰ ਦਾ ਅਸੀਂ ਓਲੀਵਰ ਲਾਈਵ ਡੋਨਰ ਲਾਈਵ ਡੋਨਰ ਮੀਨ ਜਿੰਦਾ ਪੇਸ਼ੈਂਟ ਚੋਂ ਥੋੜਾ ਲਿਵਰ ਕੱਢ ਕੇ ਕਿਡਨੀ ਤੋਂ ਲਗੀ ਪੂਰੀ ਕਿਡਨੀ ਕੱਢ ਕੇ ਦੂਜੇ ਪੇਸ਼ੈਂਟ ਚ ਪਾਣੀ ਹੈ ਚਲੋ ਰੱਬ ਨੇ ਦੋ ਕਿਡਨੀਆਂ ਦਿੱਤੀਆਂ ਫੋਰਚੂਨੇਟਲੀ ਦੇ ਇੱਕ ਕੱਢ ਲਈ ਦੂਜੇ ਚ ਪਾਤੀ ਦੀ ਇੱਕ ਰਹਿ ਗਈ ਇਹ ਕੋਦੇ ਕੋਲ ਹੋ ਗਈ ਕੋਦੇ ਕੋਲ ਹੋ ਗਈ ਲੇਕਿਨ ਲਿਵਰ ਇੱਕ ਹੀ ਦਿੱਤਾ ਹੈ ਪਰ ਇੰਨਾ ਵੱਡਾ ਦਿੱਤਾ ਕਿ ਉਹਦੇ ਚੋਂ ਵੀ ਅਸੀਂ ਟੁਕੜਾ ਕੱਢ ਕੇ ਅਸੀਂ ਦੂਸਰੇ ਪਾਸੇ ਪਾ ਸਕਦੇ ਹਾਂ ਕੰਮ ਬਹੁਤ ਔਖਾ ਹੈ ਲੇਕਿਨ ਅਸੀਂ ਇਹ ਬੀੜਾ ਚੁ ਲੜ ਸਾਹਿਬ ਉਧਰ ਵੀ ਆਯੁਸ਼ਮਾਨ ਕਾਰਡ ਦੇ ਉੱਤੇ ਤੁਸੀਂ ਲੋਕਾਂ ਦੀ ਹੈਲਪ ਕਰਦੇ ਕਾਫੀ ਆਲਰੇਡੀ ਵੀ ਕੀਤੀ ਹੈ ਹੁਣ ਉਸੇ ਤਰ੍ਹਾਂ ਜਿਹੜੀਆਂ ਸਵਾਵਾ ਐਸੇ ਹਸਪੀਟਲ ਵੀ ਜਾਰੀ ਰਹਿਣਗੀਆਂ ਆ ਆਯੁਸ਼ਮਾਨ ਕਾਰਡ ਦੀਆਂ ਸਵਾਵਾ ਕੋਈ ਸ਼ੱਕ ਨਹੀਂ ਹੈ ਜ਼ਰੂਰ ਰਹਿਣਗੀਆਂ ਜੇ ਬਾਈ ਚਾਂਸ ਕੋਈ ਚੀਜ਼ ਆਯੁਸ਼ਮਾਨ ਕਾਰਡ ਚ ਅਸੀਂ ਉਧਰ ਵੀ ਇਦਾਂ ਹੀ ਕਰ ਰਹੇ ਹਾਂ ਬਾਈ ਚਾਂਸ ਕੋਈ ਚੀਜ਼ ਜਿੱਦਾਂ ਪਿੱਤੇ ਦੀ ਪੱਥਰੀ ਲਗਾ ਲਈਏ ਆਯੁਸ਼ਮਾਨ ਕਾਰਡ ਚ ਨਹੀਂ ਪੋਸੀਬਲ ਹੈਗੀ ਕਰਨੀ ਪਰ ਜਿਹੜਾ ਪੇਸ਼ੈਂਟ ਆਯੁਸ਼ਮਾਨ ਕਾਰਡ ਲੈਂਦਾ ਪਿੱਤੇ ਦੀ ਪੱਥਰੀ ਨੂੰ 50% ਡਿਸਕਾਊਂਟ ਦੇ ਕੇ ਤੇ ਕਰ ਦਿੰਨੇ ਆ ਪੇਸ਼ੈਂਟ ਉੱਥੇ ਵੀ ਖੁਸ਼ ਹੋ ਜਾਂਦਾ ਕਿ ਰਾਜਾ ਤੇ ਸਾਡਾ ਹੋ ਗਿਆ ਇਸ ਤਰ੍ਹਾਂ ਹੀ ਇੱਧਰ ਕਰਾਂਗੇ ਕਿ 50% ਜੇ ਆਯੁਸ਼ਮਨ ਸਕੀਮ ਦੇ ਅੰਡਰ ਜਿਹੜਾ ਪੇਸ਼ੈਂਟ ਇਲਾਜ ਕਰਾ ਸਕਦਾ ਉਹਦੇ ਕਰਾਵੇ ਔਰ ਜੇ ਆਯੁਸ਼ਮਨ ਸਕੀਮ 'ਚ ਉਹ ਵਾਲਾ ਪਾਰਟ ਨਹੀਂ ਹੈਗਾ ਉਹ ਪਾਰਟ ਨਹੀਂ ਹੈਗਾ ਜਿੱਦਾਂ ਲਿਵਰ ਟ੍ਰਾਂਸਪਲੈਂਟ ਆਯੁਸ਼ਮਨ 'ਚ ਨਹੀਂ ਹੋਏਗਾ ਉਹਨੂੰ ਵੀ ਅਸੀਂ 50% ਲੈਸ ਤੇ ਉਹ ਵਾਲਾ ਕੰਮ ਕਰਕੇ ਦੇਾਂਗੇ ਕਿ ਪੇਸ਼ੈਂਟ ਗਰੀਬ ਹੈ ਉਹਦਾ ਆਯੁਸ਼ਮਨ ਕਾਰਡ ਬਣਿਆਦਰੋਂ ਇਸ ਬੰਦਾ ਨਹੀਂ